Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਨਸੀਬ ਘਰੋਂ ਗਿਆ ਤਾਂ ਮਾਂ ਨੇ ਵੱਡੇ ਕਮਰੇ ਵਿੱਚ ਜਾ ਕੇ ਪੁਸ਼ਪਿੰਦਰ ਵੱਲ ਕਣਖ ਜਿਹਾ ਦੇਖਿਆ, ਜਿਵੇਂ ਉਹਨੂੰ ਕੁਝ ਕਹਿਣਾ ਚਾਹੁੰਦੀ ਹੋਵੇ, ਪਰ ਬੋਲ ਨਹੀਂ ਸਕੀ। ਗੁੱਸਾ ਉਹਦੇ ਗਲ ਤੱਕ ਆਇਆ ਪਿਆ ਸੀ। ਉਹ ਕੀ ਆਖੇ, ਕੀ ਨਾ ਆਖੇ, ਉਹਦੀ ਸਮਝ ਤੋਂ ਬਾਹਰ ਸੀ। ਅਖੀਰ ਕਮਰੇ ਦੀ ਦੇਹਲੀ ਉੱਤੇ ਆ ਕੇ ਉਹਨੇ ਪੈਰ ਪਟਕਿਆ ਤੇ ਕੜਕ ਕੇ ਬੋਲੀ, ਜਾ ਹਰਿੰਦਰ ਨੂੰ ਦੇਖ, ਕਿੱਥੇ ਐ ਢਹਿ ਜਾਣਾ, ਜਾਂ ਮੈਂ ਜਾਨੀ ਆਂ। ਖੇਤ ਨੂੰ ਰੋਟੀ ਲੈ ਕੇ ਕੌਣ ਜਾਊ? ਨਾ ਉਹਨਾਂ ਨੇ ਖੇਤੋਂ ਭੇਜਿਆ ਕੋਈ ਬੰਦਾ। ਹਰਿੰਦਰ ਇੱਥੇ ਕਿਤੇ ਸੱਥ 'ਚ ਬੈਠਾ ਹੋਣਾ, ਸੱਦ ਲਿਆਉਣੀ ਆ। ਟੋਕਰੇ 'ਚੋਂ ਰੱਖ ਰੋਟੀ। ਪੁਸ਼ਪਿੰਦਰ ਬਾਹਰ ਨੂੰ ਤੁਰ ਪਈ ਤਾਂ ਮਾਂ ਨੇ ਵਰਾਂਡੇ ਵਿੱਚ ਪਿਆ ਟੋਕਰਾ ਧਰਤੀ ਉੱਤੇ ਮੁੱਧਾ ਖੜਕਾਇਆ, ਜਿਵੇਂ ਟੋਕਰਾ ਤੋੜ ਹੀ ਦੇਣਾ ਹੋਵੇ, ਤੇ ਫਿਰ ਰਸੋਈ ਵਿੱਚ ਜਾ ਕੇ ਟੋਕਰੇ ਵਿੱਚ ਚੀਜ਼ਾਂ ਰੱਖਣ ਲੱਗੀ। ਦਾਲ ਦਾ ਭਰਿਆ ਡਬਕੂ, ਕੜਛੀ, ਗੰਢੇ, ਅਚਾਰ, ਰੋਟੀਆਂ ਦੀ ਥਹੀ ਵੱਡੇ ਪੌਣੇ ਵਿੱਚ ਬੰਨ੍ਹ ਕੇ ਰੱਖ ਦਿੱਤੀ। ਕੌਲੀਆਂ ਅਤੇ ਗਲਾਸ ਕੱਪੜੇ ਦਾ ਈਨੂ ਮਾਰ ਕੇ ਉਹਨੇ ਉਹਦੇ ਉੱਤੇ ਲੱਸੀ ਦੀ ਬਾਲਟੀ ਧਰ ਦਿੱਤੀ, ਐਨ ਟਿਕਾ ਕੇ, ਤੇ ਫਿਰ ਟੋਕਰੇ ਉੱਤੇ ਇੱਕ ਪੁਰਾਣੀ ਖੇਸੀ ਦੇ ਦਿੱਤੀ। ਹਰਿੰਦਰ ਆਪ ਹੀ ਘਰ ਨੂੰ ਆ ਰਿਹਾ ਸੀ, ਕਿਸੇ ਫਿਲਮੀ ਗਾਣੇ ਦੇ ਅਧੂਰੇ ਜਿਹੇ ਬੋਲ ਕੱਢਦਾ। ਆਉਣ ਸਾਰ ਬੋਲਿਆ, ਲਿਆ ਮਾਂ ਰੋਟੀ। ਉਹ ਪਿਆ ਟੋਕਰਾ, ਸਭ ਕੁਛ ਪਾਇਆ ਪਿਆ, ਚੱਕ ਤੇ ਛੇਤੀ ਤੁਰ ਜਾ, ਉਡੀਕੀ ਜਾਂਦੇ ਹੋਣਗੇ। ਮਾਂ ਨੇ ਤਾੜ ਕੇ ਆਖਿਆ, ਵਾਹ ਰੇ ਮਾਈ ਡੀਅਰ ਮਦਰ, ਮੈਨੂੰ ਆਪ ਨੂੰ ਰੋਟੀ ਦੇ ਖਾਣ ਨੂੰ। ਉਹਨੇ ਮਾਂ ਦਾ ਮਖੌਲ ਜਿਹਾ ਉਡਾਇਆ। ਤੂੰ ਉੱਥੇ ਹੀ ਖਾ ਲਈਂ ਦੋ ਰੋਟੀਆਂ, ਬਥੇਰੀਆਂ ਰੱਖਤੀਆਂ। ਜੇ ਨਾ ਬਚੀ ਕੋਈ ਰੋਟੀ ਫੇਰ? ਨਹੀਂ, ਮੈਨੂੰ ਤਾਂ ਇੱਥੇ ਹੀ ਦੇ ਦੇ, ਹੁਣੇ ਖਾ ਲੈਣਾ ਮਿੰਟਾਂ ਸਕਿੰਟਾਂ 'ਚ। ਰਸੋਈ ਵਿੱਚ ਜਾ ਕੇ ਉਹ ਆਪ ਹੀ ਕੌਲੀ ਵਿੱਚ ਦਾਲ ਪਾਉਣ ਲੱਗਿਆ। ਛਾਬੇ ਵਿੱਚੋਂ ਦੋ ਰੋਟੀਆਂ ਹੱਥਾਂ ਵਿੱਚ ਚੁੱਕ ਲਈਆਂ। ਦਾਲ ਤੱਤੀ ਹੀ ਸੀ। ਕੌਲੀ ਵਿੱਚ ਮੱਖਣੀ ਦਾ ਰੁੱਗ ਵੀ ਸੁੱਟ ਲਿਆ। ਮੰਜੀ ਉੱਤੇ ਬੈਠ ਕੇ ਰੋਟੀ ਖਾਣ ਲੱਗਿਆ। ਬੁਰਕੀ ਮੂੰਹ ਵਿੱਚ ਪਾ ਕੇ ਕਹਿੰਦਾ, ਪਿੰਦਰੇ, ਲੱਸੀ ਦਾ ਗਲਾਸ ਭਰੀਂ ਕੇਰਾਂ ਰਿੜਕਣੇ ਚੋਂ। ਹਰਿੰਦਰ ਟੋਕਰਾ ਲੈ ਕੇ ਘਰੋਂ ਬਾਹਰ ਹੋਇਆ ਤਾਂ ਪੁਸ਼ਪਿੰਦਰ ਕਹਿੰਦੀ, ਲਿਆ ਮਾਂ, ਮੈਨੂੰ ਵੀ ਦੇ ਦੇ ਰੋਟੀ। ਕਿਉਂ, ਤੂੰ ਕੋਈ ਪ੍ਰਾਹੁਣੀ ਆਈ ਹੋਈ ਆਂ? ਇੱਥੋਂ ਚੱਕ ਰੋਟੀ ਤੇ ਖਾ ਲੈ। ਨਹੀਂ, ਤੂੰ ਦੇ ਮਾਂ। ਨਾ, ਦਿੱਤੀ ਹੋਈ ਆ ਬਥੇਰੀ, ਮੇਰੇ ਨਾਲ ਨਹੀਂ ਚੱਲਦਾ ਤੇਰਾ ਹੁਣ ਇਹ ਲਾਡ। ਕਿਉਂ ਮਾਂ, ਤੂੰ ਮੇਰੀ ਪਿਆਰੀ ਮਾਂ ਏ, ਪਿਆਰੀ ਮਾਂ ਦੀ ਈ ਗੁੱਤਨੀ ਰੋਲੇਂਗੀ ਨਾ ਸਵਾਹ ਚੋਂ। ਕਹਿ ਕੇ ਉਹ ਪਰਾਂ ਨੂੰ ਵਿਹੜੇ ਵਿੱਚ ਤੁਰ ਗਈ। ਕਿਉਂ, ਕੀ ਕਰਤਾ ਮੈਂ? ਹੋਰ ਅਜੇ ਕਸਰ ਐ, ਕਰੀ ਤਾਂ ਜਾਨੀ ਐ। ਨਾ ਦੱਸ ਵੀ ਕੋਈ ਗੱਲ। ਪੁਸ਼ਪਿੰਦਰ ਵਿੱਚ ਵੀ ਤਲਖੀ ਭਰਨ ਲੱਗੀ ਸੀ। ਮਾਂ ਵਿਹੜੇ ਵਿੱਚੋਂ ਮੁੜ ਕੇ ਆਈ ਤੇ ਕੰਧ ਨਾਲ ਖੜ੍ਹੀ ਖੜ੍ਹੀ ਪੀੜ੍ਹੀ ਚੁੱਕ ਕੇ ਬਰਾਂਡੇ ਦੇ ਫਰਸ਼ ਉੱਤੇ ਦੇ ਮਾਰੀ।
ਹੌਂਕਾ ਲੈ ਕੇ ਪੀੜ੍ਹੀ ਉੱਤੇ ਬੈਠ ਗਈ। ਕਹਿੰਦੀ, ਐਨੀ ਕੁੱਤੇ ਖਾਣੀ ਨਿੱਤ ਹੁੰਦੀ ਐ ਤੇਰੇ ਨਾਲ, ਤੂੰ ਸਮਝਦੀ ਕਿਉਂ ਨਹੀਂ? ਹੁਣ ਇਸ ਤਗੜੇ ਨੂੰ ਘਰ ਵੀ ਸੱਦਣ ਲੱਗ ਪਈ। ਕਿਉਂ ਅੱਗੇ ਨਹੀਂ ਆਇਆ ਕਦੇ ਇਹ? ਅੱਜ ਕੀ ਹੋ ਗਿਆ? ਅੱਗੇ ਵੀ ਐਵੇਂ ਜਿਵੇਂ ਆਉਂਦਾ ਹੋਣਾ, ਹੁਣ ਦੇਖ ਕੇ ਮੱਖੀ ਕਿਵੇਂ ਨਿਗਲ ਲਈ ਏ। ਫੇਰ ਕਹਿੰਦੀ, ਮੈਨੂੰ ਤਾਂ ਇਹ ਮੁੰਡਾ ਇਹੋ ਜਿਹਾ ਲੱਗਦਾ ਹੀ ਨਹੀਂ ਸੀ। ਮਾਂ, ਭਲਾ ਇਉਂ ਦੱਸ, ਮੈਨੂੰ ਨਹੀਂ ਲੋੜ ਆਪਦੀ ਮਾਣ ਇੱਜ਼ਤ ਦੀ? ਆਪਦਾ ਚੰਗਾ ਮਾੜਾ ਸਭ ਜਾਣਦੀ ਆਂ। ਮੈਂ ਕੋਈ ਨਿਆਣੀ ਆ ਹੁਣ ਬਈ ਐਵੇਂ ਕਿਸੇ ਦੇ ਕਬਜ਼ੇ 'ਚ ਆ ਜੂੰਗੀ? ਮੈਨੂੰ ਤਾਂ ਭਲਾ ਪਤਾ ਨਹੀਂ ਤੇਰੀਆਂ ਇਹਨਾਂ ਫਾਰਸੀਆਂ ਦਾ। ਮੈਂ ਤਾਂ ਇਹੋ ਜਾਣਦੀ ਆਂ, ਤੂੰ ਇਸ ਮੁੰਡੇ ਨਾਲ ਬਰਨਾਲੇ ਗਈ ਕਿ ਨਹੀਂ ਗਈ, ਉੱਥੇ ਹੋਟਲ 'ਚ ਚਾਹ ਪੀਤੀ ਕਿ ਨਹੀਂ ਪੀਤੀ। ਉਦੋਂ ਬਾਅਦ ਕੀ ਪਤਾ ਕਿੱਥੇ ਕਿੱਥੇ ਖੇਹ ਖਾਧੀ ਹੋਣੀ ਐ। ਚੰਨ ਨਾਲ ਜਾਣ ਦਾ ਤਾਂ ਬਹਾਨਾ ਹੀ ਸੀ ਐਵੇਂ। ਤਾਂਹੀਓ ਤਾਂ ਮੈਂ ਹਰਿੰਦਰ ਨੂੰ ਭੇਜਿਆ, ਮਖਾਂ ਜਾ ਪੁੱਤ ਲੈ ਆ ਭੈਣ ਨੂੰ। ਮੁੰਡੇ ਵਿਚਾਰੇ ਨੂੰ ਕੀ ਇਲਮ ਬਈ ਮੈਂ ਕਿਉਂ ਲੈਣ ਭੇਜਿਆ ਉਹਨੂੰ। ਮੈਂ ਤਾਂ ਹੁਣ ਤਾਈਂ ਢਿੱਡ 'ਚ ਲਈ ਬੈਠੀ ਆਂ। ਮੈਂ ਤਾਂ ਅਜੇ ਤੇਰੇ ਬਾਪੂ ਕੋਲ ਗੱਲ ਨਹੀਂ ਕੀਤੀ, ਪਤਾ ਨਹੀਂ ਕਿਹੜੀਆਂ ਗੱਲਾਂ ਨੂੰ। ਤੂੰ ਹਾਲੇ ਵੀ ਸੁਧਰ ਜਾ। ਦੱਸ ਵੀ ਕੌਣ ਐ ਉਹ ਜਿਹਨੇ ਤੈਨੂੰ ਆਖਿਆ ਵੀ ਬਰਨਾਲੇ ਤੱਕ ਨਸੀਬ ਮੇਰੇ ਨਾਲ ਗਿਆ ਜਾਂ ਉੱਥੇ ਹੋਟਲ 'ਚ ਚਾਹ ਪੀਤੀ ਹੈ? ਇਹ ਸਭ ਝੂਠ ਹੈ, ਤੈਨੂੰ ਕਿਸੇ ਨੇ ਕੁਛ ਨਹੀਂ ਕਿਹਾ। ਤੂੰ ਇਹ ਸਭ ਗੱਲਾਂ ਮਨੋਂ ਜੋੜਦੀ ਐ ਮਾਂ। ਦੱਸਾਂ? ਦੱਸ ਦੇ। ਲਿਆਵਾਂ ਸ਼ਿਆਮੋ ਬੁੜੀ ਨੂੰ? ਸ਼ਿਆਮੋ ਕਿਹੜੀ? ਪ੍ਰਤਾਪੇ ਕੀ ਸ਼ਿਆਮੋ, ਹੋਰ ਕਿਹੜੀ? ਭਾਈ ਰੂਪਿਓ ਉਹ ਤੁਹਾਡੇ ਨਾਲ ਬੈਠੀ ਐ, ਸਲਾਬਤਪੁਰਿਓਂ ਨਾਲ ਗਈ ਐ, ਹੋਟਲ 'ਚੋਂ ਚਾਹ ਪੀਂਦੇ ਦੇਖਿਓ ਤੁਸੀਂ। ਹੋਰ ਦੱਸ? ਐਵੇਂ ਕੁੱਤੀ ਭੌਂਕਦੀ ਐ, ਮੈਂ ਤਾਂ ਦੇਖਿਆ ਨਹੀਂ ਉਹਨੂੰ। ਤੈਂ ਨਹੀਂ ਦੇਖਿਆ ਹੋਣਾ, ਉਹਨੇ ਤਾਂ ਦੇਖਿਆ ਸਭ ਕੁਛ। ਕੁਛ ਆਖੀ ਜਾਵੇ, ਉਹ ਕਿੱਧਰਲੀ ਭਲੀ ਮਾਨਸ ਆ ਗਈ? ਸੌ ਜਹਾਨ ਦੀ ਚਗਲ, ਆਪਦੇ ਦਿਨ ਭੁੱਲ ਗਈ। ਹਾਂ, ਉਹ ਤਾਂ ਚਗਲ ਐ, ਸਾਰਾ ਪਿੰਡ ਜਾਣਦਾ ਉਹਨੂੰ। ਹੁਣ ਤੂੰ ਵੀ ਚਗਲ ਬਣੇਂਗੀ, ਚੰਗਾ ਨਾਂ ਉੱਘਾ ਕਰੇਂਗੀ ਪਿਓ ਦਾਦੇ ਦਾ। ਪੁਸ਼ਪਿੰਦਰ ਨੂੰ ਜਿਵੇਂ ਇੱਕ ਧੱਕਾ ਲੱਗਿਆ ਹੋਵੇ, ਉਹ ਸੁੰਨ ਦੀ ਸੁੰਨ ਰਹਿ ਗਈ ਤੇ ਫੇਰ ਉਹਦੀਆਂ ਅੱਖਾਂ ਵਿੱਚੋਂ ਤ੍ਰਿਪ ਤ੍ਰਿਪ ਹੰਝੂ ਡਿੱਗਣ ਲੱਗੇ। ਹੰਝੂ ਉਹਨੇ ਪੂੰਝੇ ਨਹੀਂ। ਬਿਫਰੀ ਜਿਹੀ ਲਗਾਤਾਰ ਮਾਂ ਵੱਲ ਝਾਕੀ ਜਾ ਰਹੀ ਸੀ ਤੇ ਫਿਰ ਮਾਂ ਪੀੜ੍ਹੀ ਤੋਂ ਉੱਠੀ। ਉਹਦੀਆਂ ਅੱਖਾਂ ਵਿੱਚੋਂ ਗੁੱਸੇ ਅਤੇ ਮੋਹ ਦਾ ਰਲਿਆ ਮਿਲਿਆ ਰੰਗ ਉਤਰ ਆਇਆ। ਪੁਸ਼ਪਿੰਦਰ ਨੇ ਚੁੰਨੀ ਦੇ ਲੜ ਨਾਲ ਇੱਕ ਇੱਕ ਕਰਕੇ ਦੋਵਾਂ ਅੱਖਾਂ ਪੂੰਝ ਲਈਆਂ, ਪਰ ਅਜੇ ਵੀ ਉਹਦੀਆਂ ਅੱਖਾਂ ਦੇ ਕੋਇਆਂ ਵਿੱਚ ਪਾਣੀ ਡਲਕ ਰਿਹਾ ਸੀ। ਰਸੋਈ ਵੱਲ ਜਾਂਦੀ ਮਾਂ ਕਹਿੰਦੀ, ਹੁਣ ਰੋ ਰੋ ਕਾਹਨੂੰ ਦਿਖਾਉਣੀ ਐ, ਸੋਚ ਸਮਝ ਕੇ ਚੱਲ।
ਪੁਸ਼ਪਿੰਦਰ ਬਰਾਂਡੇ ਵਿੱਚ ਉੱਚੇ ਪਾਵਿਆਂ ਵਾਲੇ ਪਲੰਘ ਦੀ ਬਾਹੀ ਨੂੰ ਪਿੱਠ ਲਾ ਕੇ ਖੜੋਤੀ ਹੋਈ ਸੀ। ਰਸੋਈ ਵਿੱਚ ਜਾ ਕੇ ਮਾਂ ਨੇ ਇੱਕ ਕੌਲੀ ਵਿੱਚ ਦਾਲ ਪਾਈ, ਵਿੱਚ ਮੱਖਣੀ ਦਾ ਵੀ ਭੋਰਾ ਪਾ ਦਿੱਤਾ। ਥਾਲੀ ਵਿੱਚ ਕੌਲੀ ਰੱਖ ਕੇ ਤਿੰਨ ਰੋਟੀਆਂ ਰੱਖ ਦਿੱਤੀਆਂ। ਪਲੰਘ ਤੋਂ ਥੋੜ੍ਹਾ ਪਰੇ ਪਿਆ ਛੋਟਾ ਜਿਹਾ ਮੇਜ਼ ਹੱਥ ਨਾਲ ਘੜੀਸਿਆ ਅਤੇ ਉੱਤੇ ਥਾਲੀ ਰੱਖ ਕੇ ਪੁਸ਼ਪਿੰਦਰ ਨੂੰ ਕਿਹਾ, ਲੈ ਖਾ ਲੈ ਰੋਟੀ, ਮੈਂ ਤਾਂ ਇਹੀ ਕਹਿਨੀ ਆ ਬਈ ਸਮਝ ਕਰ, ਹੋਰ ਨਹੀਂ ਤਾਂ ਜਾਤ ਕਜਾਤ ਹੀ ਦੇਖ। ਜਾਤ ਕਜਾਤ ਦੇ ਨਾਂ ਉੱਤੇ ਪੁਸ਼ਪਿੰਦਰ ਦਾ ਮਨ ਫੇਰ ਉਛਲ ਆਇਆ। ਮਾਂ ਰਸੋਈ ਵਿੱਚ ਲੱਸੀ ਦਾ ਗਲਾਸ ਲੈਣ ਗਈ, ਪਰ ਪੁਸ਼ਪਿੰਦਰ ਤਾਂ ਰੋਟੀ ਦੀ ਥਾਲੀ ਮੇਜ਼ ਉੱਤੇ ਧਰੀ ਦੀ ਧਰੀ ਛੱਡ ਕੇ ਉੱਠ ਖੜ੍ਹੀ ਹੋਈ, ਵਿਹੜੇ ਵੱਲ ਤੁਰ ਪਈ। ਨਹੀਂ ਖਾਂਦੀ ਨਾ ਖਾ, ਤੇਰੇ ਹਾੜੇ ਕੌਣ ਕੱਢੇ ਹੁਣ? ਮਾਂ ਨੇ ਮੇਜ਼ ਉੱਤੇ ਥਾਲੀ ਚੁੱਕੀ, ਲੱਸੀ ਦਾ ਗਲਾਸ ਉਵੇਂ ਹੀ ਹੱਥ ਵਿੱਚ ਸੀ। ਉਹ ਉਸੇ ਪੀੜ੍ਹੀ ਉੱਤੇ ਜਾ ਕੇ ਬੈਠੀ ਅਤੇ ਆਪ ਰੋਟੀ ਖਾਣ ਲੱਗੀ। ਇੱਕ ਬੁਰਕੀ ਮੂੰਹ ਵਿੱਚ ਪਾ ਕੇ ਉਹ ਪੁਸ਼ਪਿੰਦਰ ਵੱਲ ਝਾਕੀ। ਉਹ ਬੈਠਕ ਵਿੱਚ ਚਲੀ ਗਈ ਸੀ। ਮਾਂ ਨੇ ਇੱਕੋ ਰੋਟੀ ਖਾਧੀ, ਫੇਰ ਤਾਂ ਜਿਵੇਂ ਉਹਦੀ ਭੁੱਖ ਹੀ ਮਰ ਗਈ ਹੋਵੇ। ਬੁਰਕੀ ਮੂੰਹ ਵਿੱਚ ਫੁੱਲ ਫੁੱਲ ਜਾਂਦੀ। ਉਹਨੇ ਲੱਸੀ ਦੀਆਂ ਦੋ ਘੁੱਟਾਂ ਭਰੀਆਂ ਅਤੇ ਥਾਲੀ ਗਲਾਸ ਚੱਕ ਕੇ ਰਸੋਈ ਵਿੱਚ ਜਾ ਧਰੇ। ਪ੍ਰਤਾਪੇ ਦੀ ਨੂੰਹ ਸ਼ਿਆਮੋ ਦੇ ਦੋਵੇਂ ਮੁੰਡੇ ਚੰਗੇ ਕਮਾਊ ਉੱਠੇ ਸਨ। ਇੱਕ ਹਲ ਹੇਠਾਂ ਵਾਹਵਾ ਜ਼ਮੀਨ ਸੀ। ਉਹਨਾਂ ਦਾ ਪਿਓ ਫੌਜੀ ਬੰਦਾ ਸੀ। ਉਹਨੇ ਦੁਨੀਆ ਦੇਖੀ ਹੋਈ ਸੀ। ਮੁੰਡਿਆਂ ਨੂੰ ਫਜ਼ੂਲ ਖਰਚ ਨਹੀਂ ਸੀ ਕਰਨ ਦਿੰਦਾ। ਇੱਧਰ ਉੱਧਰ ਸਾਕ ਸਕੀਰੀਆਂ ਵਿੱਚ ਤੁਰਿਆ ਫਿਰਦਾ ਰਹਿੰਦਾ। ਆਪਣੇ ਮੁੰਡਿਆਂ ਬਾਬਤ ਵਧਾ ਚੜ੍ਹਾ ਕੇ ਦੱਸਦਾ। ਅਖੀਰ ਇੱਕ ਜੱਟ ਨੇ ਆਪਣੀਆਂ ਦੋਵੇਂ ਕੁੜੀਆਂ ਉਹਦੇ ਮੁੰਡਿਆਂ ਨੂੰ ਦੇ ਦਿੱਤੀਆਂ। ਹੁਣ ਫੌਜੀ ਦੀਆਂ ਦੋਵੇਂ ਨੂੰਹਾਂ ਘਰ ਦਾ ਪੂਰਾ ਕੰਮ ਕਰਦੀਆਂ ਅਤੇ ਆਪੋ ਵਿੱਚ ਸੁਰ ਰੱਖਦੀਆਂ। ਮੁੰਡਿਆਂ ਵਿੱਚ ਪੂਰਾ ਪਿਆਰ ਸੀ। ਦੇਹ ਵੇਲ ਕੇ ਖੇਤੀ ਦਾ ਕੰਮ ਕਰਦੇ। ਕੋਈ ਐਬ ਨਹੀਂ ਸੀ। ਹਮੇਸ਼ਾ ਹੀ ਕਮਾਈ ਵੱਲ ਧਿਆਨ। ਨੂੰਹ ਪੁੱਤ ਫੌਜੀ ਦੀ ਪੂਰੀ ਸੇਵਾ ਕਰਦੇ, ਜਿਵੇਂ ਉਹਨੂੰ ਰਾਜ ਦੁਆਰੇ ਬਿਠਾ ਰੱਖਿਆ ਹੋਵੇ। ਪਰ ਸ਼ਿਆਮੋ ਦੀ ਨੂੰਹਾਂ ਨਾਲ ਬਣਦੀ ਨਹੀਂ ਸੀ। ਨੂੰਹਾਂ ਦੇ ਕੰਮਾਂ ਵਿੱਚ ਉਹ ਖਾਮਖਾਹ ਨੱਕ ਬੁੱਲ੍ਹ ਕੱਢਦੀ ਰਹਿੰਦੀ। ਬੁੜਬੁੜ ਕਰਨਾ ਉਹਦਾ ਸੁਭਾਅ ਬਣ ਚੁੱਕਿਆ ਸੀ। ਫੌਜੀ ਹਮੇਸ਼ਾ ਨੂੰਹਾਂ ਦੇ ਪੱਖ ਵਿੱਚ ਬੋਲਦਾ। ਅਜਿਹਾ ਹੋਣ ਨਾਲ ਤਾਂ ਸ਼ਿਆਮੋ ਨੂੰ ਹੋਰ ਚਿੜ ਚੜ੍ਹਦੀ। ਉਹ ਫੌਜੀ ਨੂੰ ਹੀ ਗਾਲ੍ਹਾਂ ਕੱਢਦੀ। ਨੂੰਹਾਂ ਦਾ ਨਾਮ ਵਿੱਚ ਲਿਆ ਕੇ ਉਹਨੂੰ ਸੁਣੀਆਂ ਨਾ ਸੁਣੀਆਂ ਜਾਣ ਵਾਲੀਆਂ ਗੱਲਾਂ ਆਖਦੀ। ਅਜਿਹੇ ਸਮੇਂ ਫੌਜੀ ਟਕਿਆ ਕੇ ਦੋ ਡੰਡੇ ਉਹਦੇ ਮੌਰਾਂ ਵਿੱਚ ਧਰ ਦਿੰਦਾ। ਸ਼ਾਮੋ ਦੁੱਗਣਾ ਬੋਲਦੀ, ਉੱਚੀਆਂ ਉੱਚੀਆਂ ਚਾਂਗਾਂ ਮਾਰਦੀ, ਅਗਵਾੜਾ ਇਕੱਠਾ ਕਰ ਲੈਂਦੀ। ਨੂੰਹਾਂ ਸ਼ਰਮ ਦੀਆਂ ਮਾਰੀਆਂ ਮੂੰਹ ਵਿੱਚ ਚੁੰਨੀਆਂ ਲੈ ਕੇ ਅੰਦਰ ਵੜ ਕੇ ਬੈਠ ਜਾਂਦੀਆਂ। ਗੁਆਂਢਣਾਂ ਉਹਨੂੰ ਸਮਝਾਉਂਦੀਆਂ, ਨੀ ਸ਼ਿਆਮ ਕੁਰੇ, ਤੂੰ ਨਾ ਹੁਣ ਬੋਲਿਆ ਨਾ ਕਰ, ਤੇਰਾ ਵੇਲਾ ਬੀਤ ਗਿਆ, ਚੁੱਪ ਕਰਕੇ ਦੋ ਗੁੱਲੀਆਂ ਫੜਿਆ ਕਰ ਤੇ ਖਾ ਲਿਆ ਕਰ। ਕਾਹਨੂੰ ਨਿੱਤ ਝੱਜੂ ਪਵਾਉਣੀ ਐ, ਲੋਕਾਂ ਨੂੰ ਤਮਾਸ਼ਾ ਦਿਖਾਉਣੀ ਐ।
ਉਹ ਕੁੜਤੀ ਚੱਕ-ਚੱਕ ਤੀਵੀਆਂ ਨੂੰ ਆਪਣਾ ਪਿੰਡਾ ਦਿਖਾਉਂਦੀ ਤੇ ਪਰਲ-ਪਰਲ ਅੱਖਾਂ ਵਿੱਚੋਂ ਪਾਣੀ ਬਹਾਉਂਦੀ। ਫੌਜੀ ਉਹਦੀ ਰੋਟੀ ਅੱਡ ਕਰ ਦਿੰਦਾ, ਆਟਾ ਪਿਹਾ ਕੇ ਦੇ ਦਿੰਦਾ, ਦਾਲਾਂ ਲਿਆ ਕੇ ਫੜਾ ਦਿੰਦਾ। ਆਖਦਾ, "ਆਹ ਚੁੱਲ੍ਹਾ ਤੇਰਾ, ਆਪੇ ਪਕਾ ਆਪੇ ਖਾ, ਬਹੂਆਂ ਨਾਲ ਤੇਰਾ ਕੋਈ ਲਾਗਾ ਦੇਗਾ ਨਹੀਂ, ਨਿੱਤ ਮੈਨੂੰ ਖੱਜਲ ਕਰਦੀ ਆਂ, ਨਾਲੇ ਆਪ ਹੁੰਨੀ ਆਂ।" ਸ਼ਿਆਮੋ ਪੰਦਰਾਂ ਵੀਹ ਦਿਨ ਮਸਾਂ ਅੱਡ ਰੋਟੀ ਲਾਉਂਦੀ, ਨੂੰਹਾਂ ਨਾਲ ਆਨੀ ਬਹਾਨੀ ਬੋਲਣ ਲੱਗਦੀ। ਜਦੋਂ ਥੋੜ੍ਹਾ ਜਿਹੀ ਰਚ ਮਿਚ ਜਾਂਦੀ, ਨੂੰਹਾਂ ਉਹਨੂੰ ਗਲ ਲਾ ਲੈਂਦੀਆਂ, ਉਹਦਾ ਅੱਡ ਚੁੱਲ੍ਹਾ ਚਕਵਾ ਦਿੰਦੀਆਂ। ਉਹ ਨੂੰਹਾਂ ਵਿੱਚ ਬੈਠ ਕੇ ਰੋਟੀ ਖਾਣ ਲੱਗਦੀ, ਆਪਣੇ ਪੋਤੇ ਪੋਤੀਆਂ ਨੂੰ ਲੋਰੀਆਂ ਦਿੰਦੀ, ਜਿਵੇਂ ਇਸ ਘਰ ਵਿੱਚ ਕੋਈ ਝਗੜਾ ਕਲੇਸ਼ ਤਾਂ ਕਦੇ ਹੋਇਆ ਹੀ ਨਾ ਹੋਵੇ। ਉਹਦੇ ਪੁੱਤ ਹੁਣ ਉਹਨੂੰ ਕਦੇ ਵੀ ਕੁਝ ਨਹੀਂ ਸਨ ਆਖਦੇ, ਨਾ ਚੰਗੀ ਨਾ ਮਾੜੀ। ਉਹਨਾਂ ਨੇ ਤਾਂ ਸਗੋਂ ਬਹੂਆਂ ਨੂੰ ਵੀ ਵਰਜਿਆ ਹੋਇਆ ਸੀ, ਤੁਸੀਂ ਮੂੰਹੋਂ ਬੋਲ ਨਹੀਂ ਕੱਢਣਾ ਕੋਈ, ਇਹ ਕਿੰਨਾ ਵੀ ਭੌਂਕੀ ਜਾਵੇ। ਉਹਨਾਂ ਦੀ ਮਾਂ ਨਾਲ ਉਹਨਾਂ ਦਾ ਪਿਓ ਹੀ ਨਿਬੜਦਾ। ਸ਼ਿਆਮੋ ਬਹੁਤ ਹੀ ਹਲਕੇ ਮੁੱਲ ਦੀ ਕੁੜਤੀ ਸਲਵਾਰ ਪਹਿਨਦੀ, ਸਿਰ ਉੱਤੇ ਮਲਮਲ ਦੀ ਚਿੱਟੀ ਚੁੰਨੀ ਲੈ ਕੇ ਰੱਖਦੀ। ਕੱਪੜੇ ਆਮ ਤੌਰ ਤੇ ਉਹਦੇ ਘਸੇ ਜਿਹੇ ਹੀ ਰਹਿੰਦੇ। ਨੂੰਹਾਂ ਕੱਪੜੇ ਧੋ ਦਿੰਦੀਆਂ, ਖਿਝੀ ਹੁੰਦੀ ਤਾਂ ਆਪ ਧੋ ਲੈਂਦੀ। ਪੈਰਾਂ ਵਿੱਚ ਨੋਕਾਂ ਵਾਲੀ ਦੁਖੱਲੀ ਜੁੱਤੀ, ਟੁੱਟੇ ਫਰੇਮ ਵਾਲੀ ਐਨਕ। ਉਹਦੀ ਨਿਗਾਹ ਕਮਜ਼ੋਰ ਸੀ, ਉਹ ਕਈ ਸਾਲਾਂ ਤੋਂ ਐਨਕ ਲਾਉਂਦੀ ਆ ਰਹੀ ਸੀ। ਇੱਕ ਵਾਰੀ ਰਾਮਪੁਰੇ ਜਾ ਕੇ ਲਵਾ ਲਿਆਈ ਸੀ। ਬਹੁਤ ਨੇੜਿਓਂ ਦੇਖਣ ਲੱਗੀ ਐਨਕ ਉੱਤੇ ਇੱਕ ਹੱਥ ਦਾ ਛੱਪਰ ਜਿਹਾ ਬਣਾ ਲੈਂਦੀ। ਹੱਥ ਵਿੱਚ ਹਮੇਸ਼ਾ ਇੱਕ ਸੋਟੀ ਰੱਖਦੀ। ਅਗਵਾੜੇ ਵਿੱਚ ਸਾਰੇ ਲੋਕਾਂ ਦੇ ਘਰੀਂ ਸ਼ਾਮੋ ਦਾ ਆਉਣਾ ਜਾਣਾ ਸੀ। ਲੋਕਾਂ ਦੇ ਵਿਹੜਿਆਂ ਵਿੱਚ ਬੈਠ ਕੇ ਉਹ ਮੜਾਕ ਮੜਾਕ ਗੱਲਾਂ ਮਾਰਦੀ, ਪਰ ਪੁਰਾਣੇ ਲੋਕ ਉਹਦੀਆਂ ਕਰਤੂਤਾਂ ਤੋਂ ਜਾਣੂ ਸਨ। ਉਹ ਦਾਨੀ ਬੁੜੀ ਬਣਨ ਦੀ ਕੋਸ਼ਿਸ਼ ਕਰਦੀ, ਬਹੁਤਾ ਹੀ ਪਖੰਡ ਜਿਹਾ ਕਰਨ ਲੱਗਦੀ ਤਾਂ ਕੋਈ ਪੁਰਾਣਾ ਬੰਦਾ ਉਹਦੀ ਧਰੀ ਢਕੀ ਨਾ ਰਹਿਣ ਦਿੰਦਾ, ਥਾਏਂ ਲਾਹ ਦਿੰਦਾ। ਜਵਾਨੀ ਪਹਿਰੇ ਤਾਂ ਮੇਮਾਂ ਵਾਂਗੂ ਦਾਰੂਆਂ ਪੀਤੀਆਂ ਮਾਰ ਫੜ ਕੇ ਸੌ ਟਸ਼ਨ ਕੀਤੇ ਤੈਂ, ਤੇਰੇ ਚੱਟੇ ਦਰਖਤ ਵੀ ਹਰੇ ਨਹੀਂ ਹੋਏ ਹਾਲੇ ਤਾਈਂ, ਹੁਣ ਤੂੰ ਕਿੱਧਰੋਂ ਬਾਹਮਣੀ ਬਣ ਜਾਏਂਗੀ? ਜਿਸ ਦਿਨ ਨਸੀਬ ਅਤੇ ਪੁਸ਼ਪਿੰਦਰ ਭਾਈ ਰੂਪੇ ਦੇ ਅੱਡੇ ਤੋਂ ਅੱਡ-ਅੱਡ ਹੋ ਕੇ ਬੱਸ ਚੜ੍ਹੇ ਸਨ, ਸ਼ਾਮੋ ਵੀ ਉੱਥੇ ਹੀ ਅੱਡੇ ਉੱਤੇ ਕਿਧਰੇ ਪੱਲਾ ਕਰੀ ਬੈਠੀ ਸੀ। ਐਨਕ ਦੇ ਟੁੱਟੇ ਫਰੇਮ ਨੂੰ ਬਾਰ-ਬਾਰ ਨੱਕ ਉੱਤੇ ਠੀਕ ਕਰਕੇ ਟਿਕਾਉਂਦੀ ਇੱਕ ਇੱਟ ਉੱਤੇ ਬੈਠੀ ਹੋਈ ਸੀ। ਸੋਟੀ ਨੂੰ ਭੁੰਜੇ ਰੱਖ ਲਿਆ, ਹੁਣ ਪਾਸੇ ਝਾਕਦੀ ਅਤੇ ਹਰ ਬੰਦੇ ਦੀ ਨਿਰਖ ਰੱਖਦੀ। ਉਹ ਬੱਸ ਚੜ੍ਹੇ ਤਾਂ ਉਸਦੇ ਵੀ ਬੱਸ ਬਦਲੀ ਸੀ, ਉਹੀ ਬੱਸ ਉਹਨਾਂ ਵਾਲੀ। ਨਸੀਬ ਅਤੇ ਪੁਸ਼ਪਿੰਦਰ ਇੱਕੋ ਸੀਟ ਉੱਤੇ ਬੈਠੇ ਸਨ। ਦੋ ਤਿੰਨ ਸੀਟਾਂ ਛੱਡ ਕੇ ਸ਼ਾਮੋ ਮਗਰੇ ਹੀ ਕਿਧਰੇ ਬੈਠੀ ਹੋਈ ਸੀ, ਮੂੰਹ ਤੇ ਚੁੰਨੀ ਦਾ ਪੱਲਾ ਕੀਤਾ ਹੋਇਆ। ਸੋਟੀ ਸੀਟ ਨਾਲ ਹੀ ਥੱਲੇ ਲੰਮੀ ਪਾ ਦਿੱਤੀ। ਮੁੰਡੇ ਕੁੜੀਆਂ ਵਾਲੇ ਚੁੰਨੀ ਦੇ ਪੱਲੇ ਵਿੱਚ ਉਹ ਲਗਾਤਾਰ ਬਰਨਾਲੇ ਤੱਕ ਸਾਰੇ ਰਾਹ ਦੇਖਦੀ ਰਹੀ। ਉਹਨਾਂ ਦੀਆਂ ਕਰਤੂਤਾਂ ਤਾੜਦੀ ਤੇ ਖੁਸ਼ ਹੁੰਦੀ, ਦੰਦ ਵੀ ਚੱਬਦੀ। ਬਰਨਾਲੇ ਜਾ ਕੇ ਉਹ ਬੱਸ ਵਿੱਚੋਂ ਉਤਰੇ ਅਤੇ ਉਹ ਮਗਰੇ ਹੀ ਚੁੱਪ ਚਪੀਤੇ ਬੱਸ ਵਿੱਚੋਂ ਉਤਰ ਕੇ ਉਹਨਾਂ ਦੇ ਪਿੱਛੇ ਹੋ ਰਹੀ। ਉਹਨਾਂ ਨੂੰ ਹੋਟਲ ਵਿੱਚ ਵੜਦਿਆਂ ਦੇਖ ਕੇ ਉੱਥੇ ਹੀ ਛਾਪੜ ਕੇ ਬੈਠ ਗਈ ਸੀ।
ਹੋਟਲ ਵਿੱਚੋਂ ਬਾਹਰ ਆਉਣ ਤੱਕ ਉਹ ਤਾਂ ਉੱਥੇ ਹੀ ਬੈਠੀ ਰਹੀ, ਜਿਵੇਂ ਉਸ ਦਿਨ ਉਹਦੇ ਲਈ ਇਹੀ ਕੰਮ ਹੋਵੇ। ਉਹ ਹੋਟਲ ਵਿੱਚੋਂ ਬਾਹਰ ਆਏ ਤਾਂ ਸ਼ਾਮੋ ਨੇ ਦੋਵਾਂ ਦਾ ਚਿਹਰਾ ਸੰਵਾਰ-ਸੰਵਾਰ ਅੱਖਾਂ ਪਾੜ-ਪਾੜ ਦੇਖਿਆ। ਉਹਨਾਂ ਨੂੰ ਕੀ ਪਤਾ ਸੀ ਕਿ ਉਹਨਾਂ ਦੇ ਮਗਰ ਕੋਈ ਡੈਣ ਲੱਗੀ ਹੋਈ ਹੈ। ਬੱਸ ਸਟੈਂਡ ਦੀ ਭੀੜ ਵਿੱਚ ਉਹ ਕਿਧਰੇ ਗੁਆਚ ਗਏ ਤਾਂ ਸ਼ਾਮੋ ਢਿੱਡ ਵਿੱਚ ਪਿੰਡ ਦਾ ਵੱਡਾ ਭੇਤ ਲੈ ਕੇ ਅਤੇ ਅਕਹਿ ਅਹਿਸਾਸ ਨਾਲ ਸੰਤੁਸ਼ਟ ਹੋ ਕੇ ਫਰਵਾਹੀ ਦੇ ਰਾਹ ਪੈ ਗਈ। ਫਰਵਾਹੀ ਉਹਦੀ ਛੋਟੀ ਭੈਣ ਸੀ। ਕਦੇ-ਕਦੇ ਜਦੋਂ ਉਹ ਆਪਣੇ ਟੱਬਰ ਵਿੱਚ ਅੱਕ ਜਾਂਦੀ ਤਾਂ ਭੈਣ ਨੂੰ ਮਿਲਣ ਫਰਵਾਹੀ ਆਉਂਦੀ। ਇੱਥੇ ਆ ਕੇ ਪੰਜ ਸੱਤ ਦਿਨ ਲਾਉਂਦੀ, ਪਰ ਇਸ ਵਾਰ ਉਹਨੇ ਇੱਕੋ ਰਾਤ ਕੱਟੀ। ਹਰਦਿੱਤ ਦੀ ਧੀ ਦੇ ਭੇਤ ਦਾ ਢਿੱਡ ਸੂਲ ਉਹਨੂੰ ਕਦੋਂ ਟਿਕਣ ਦਿੰਦਾ? ਦੂਜੇ ਦਿਨ ਆਥਣ ਨੂੰ ਹੀ ਉਹ ਕੋਠੀ ਪਹੁੰਚੀ ਅਤੇ ਆਉਣ ਸਾਰ ਹਰਦਿੱਤ ਸਿੰਘ ਦੀ ਘਰਵਾਲੀ ਦੇ ਕੰਨ ਵਿੱਚ ਸਾਰੀ ਗੱਲ ਪਾ ਦਿੱਤੀ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।